ਬਾਰਡਰਾਂ ਤੇ ਸਾਨੂੰ ਇਦਾਂ ਬਣਾਤਾ ਕਿ ਜਿੱਦਾਂ ਅਸੀਂ ਮਤਲਬ ਆਪਣੇ ਦੇਸ਼ ਦਾ ਇੱਕ ਹਿੱਸਾ ਹੀ ਨਹੀਂ ਹੁੰਦੇ। ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ, ਸ਼ਹਾਦਤਾਂ ਦੀ ਗੱਲ ਆਉਂਦੀ, ਤੇ ਉਦੋਂ ਸਭ ਤੋਂ ਅੱਗੇ ਪੰਜਾਬ, ਜਦੋਂ ਕਿਤੇ ਸੇਵਾ ਦੀ ਗੱਲ ਆਉਂਦੀ ਸਭ ਤੋਂ ਅੱਗੇ ਪੰਜਾਬ, ਤੇ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਆ ਤਾਂ ਉਦੋਂ ਪੰਜਾਬ ਨੂੰ ਕੀ ਕਿਹਾ ਜਾਂਦਾ? ਸਾਨੂੰ ਸਾਡੀਆਂ ਪੱਗਾਂ ਵੇਖ ਕੇ ਕਿਹਾ ਜਾਂਦਾ ਖਾਲਿਸਤਾਨੀ ਨੇ, ਅੱਤਵਾਦੀ ਨੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ ਸੀ ਦਿੱਲੀ ਦੇ ਵਿੱਚ।
ਤੇ ਜੇ ਆਪਣਾ ਅਕਾਲੀਆਂ ਦੇ ਵੇਖਿਆ ਹੋਵੇ, ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕਰਤਾ। Amritsar ਦੇ ਵਿੱਚ BRTS ਇਹਨਾਂ ਨੇ ਲਿਆਂਦੀ ਆ ਪ੍ਰੋਜੈਕਟ, ਜਿਹੜਾ ਬਿਲਕੁਲ ਹੀ ਫੇਲ ਹੋਇਆ। ਕਰੋੜਾਂ ਰੁਪਏ ਲੋਕਾਂ ਦੇ ਇਹਨਾਂ ਨੇ ਪੈਸੇ ਵੇਸਟ ਕਰਤੇ। ਜੇ ਹੈਰੀਟੇਜ ਸਟਰੀਟ ਬਣਾਈ ਇਹਨਾਂ ਨੇ ਦਰਬਾਰ ਸਾਹਿਬ ਦੇ ਲਾਗੇ, ਬਣਾਈ ਤੇ ਬਹੁਤ ਵਧੀਆ, ਪਰ ਪਾਣੀ ਦਾ ਨਿਕਾਸ ਹੀ ਨਹੀਂ ਗਾ ਉੱਥੇ। ਮੀਂਹ ਪੈਂਦਾ ਤੇ ਸਮੁੰਦਰ ਉੱਥੇ ਬਣ ਜਾਂਦਾ। ਇਹਨਾਂ ਨੂੰ ਤਾਂ ਅਕਲ ਹੀ ਨਹੀਂ ਆ। ਵੇਖੋ, ਅਨਪੜ੍ਹਾਂ ਦੀ ਸਰਕਾਰ ਵਾ, ਨਾ ਕੋਈ ਲੈਣਾ ਨਾ ਦੇਣਾ, ਖੋਤੇ ਹੈਗੇ ਆ, ਨਾ ਇਹਨਾਂ ਨੂੰ ਪਤਾ ਲੱਗਦਾ ਕੀ ਪੈਸੇ, ਬਸ ਪੈਸੇ ਖਾ ਕੇ ਤੇ ਆਪਣੇ ਘਰ ਹੀ ਭਰੇ, ਇਹਨਾਂ ਨੂੰ ਕੁਝ ਨਹੀਂ ਕੀਤਾ।
ਇਹਨਾਂ ਨੇ ਬਣਾਇਆ ਠੀਕ ਹੈ, ਬਣਾਇਆ, ਅਸੀਂ ਵੀ ਸਤਿਕਾਰ ਕਰਦੇ ਹਾਂ, ਲੇਕਿਨ ਇਹਨੂੰ ਪੋਲਰਾਈਜ਼ ਨਹੀਂ ਕਰਨਾ ਚਾਹੀਦਾ। ਹਿੰਦੂ ਮੁਸਲਮ ਕਰ ਰਹੇ ਨੇ ਤੇ ਰਾਮ ਜੀ ਹਮ ਲੈ ਕੇ ਆਏ ਆ। ਔਰ ਰਾਮ ਜੀ ਤੇ ਅਸੀਂ, ਰਾਮ ਜੀ ਨੇ ਸਾਨੂੰ ਲਿਆਂਦਾ ਕਿ ਰਾਮ ਜੀ ਤੁਹਾਨੂੰ ਲੈ ਕੇ ਆਏ ਹੋ? ਇਹ ਕੀ ਮਤਲਬ ਹੈਗਾ? ਮਤਲਬ ਕਿ ਜਾਣ ਕੇ ਲੋਕਾਂ ਨੂੰ ਪੋਲਰਾਈਜ਼ ਕਰ ਰਹੇ ਨੇ।
2024 ਦੀਆਂ ਲੋਕ ਸਭਾ ਚੋਣਾਂ ਲਈ ਜਿੱਥੇ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ, ਉੱਥੇ ਹੀ ਗੁਰੂ ਨਗਰੀ Amritsar ਦੇ ਲੋਕ ਵੱਡੇ ਬਦਲਾਅ ਦੇ ਮੂਡ ਦੇ ਵਿੱਚ ਨਜ਼ਰ ਆ ਰਹੇ ਨੇ। Amritsar ਦੇ ਵਾਸੀਆਂ ਦਾ ਕਹਿਣਾ ਹੈ ਕਿ ਇਸ ਵਾਰ ਉਹ ਬਦਲਾਅ ਆਵੇਗਾ ਜੋ ਪੂਰੀ ਸਿਆਸਤ ਨੂੰ ਹੀ ਬਦਲ ਦੇਵੇਗਾ। ਉਹ ਕਿਸ ਬਦਲਾਅ ਦੀ ਗੱਲ ਕਰ ਰਹੇ ਨੇ, ਤੁਸੀਂ ਉਹਨਾਂ ਤੋਂ ਹੀ ਸੁਣ ਲਵੋ।
ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਲੋਕ ਸਭਾ ਦੀਆਂ, ਕਿਸ ਨੂੰ ਉਮੀਦਵਾਰ ਵੇਖਦੇ ਤੁਸੀਂ?
ਵੇਖੋ ਜੀ, ਆਪਾਂ ਤੇ ਤੱਕ ਸਾਨੂੰ ਤੇ ਇਕੱਲਾ ਔਜਲਾ ਹੀ ਵੇਖਦਾ ਪਿਆ, ਹੋਰ ਤਾਂ ਕੋਈ ਵੇਖਦਾ ਨਹੀਂ ਪਿਆ, ਕਿਉਂਕਿ ਉਹੀ ਜਦੋਂ ਵੀ ਟੀਵੀ ਵੀ ਚਲਾਈਏ ਤੇ ਉਦੋਂ ਉੱਥੇ ਪਾਰਲੀਮੈਂਟ 'ਚ ਵੀ ਔਜਲਾ ਵੀ Amritsar ਦੇ ਬਾਰੇ ਗੱਲ ਕਰਦੇ ਆ ਕਿ Amritsar 'ਚ ਬਿਮਾਰੀ ਦਾ, ਪਾਣੀ ਦਾ ਸਾਰਾ ਮੁੱਦੇ ਉਹੀ ਬੋਲਦੇ ਪਏ, ਹੋਰ ਸਾਨੂੰ ਇਹ ਤਾਂ ਕੋਈ ਵਿਖਿਆ ਨਹੀਂ। ਤੇ ਜੇ ਆਪਣਾ ਅਕਾਲੀਆਂ ਦੇ ਵੇਖਿਆ ਹੋਵੇ, ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਗਰਕ ਇਹਨਾਂ ਨੇ ਕਰਤਾ। Amritsar ਦੇ ਵਿੱਚ BRTS ਇਹਨਾਂ ਨੇ ਲਿਆਂਦੀ ਆ ਪ੍ਰੋਜੈਕਟ, ਜਿਹੜਾ ਬਿਲਕੁਲ ਹੀ ਫੇਲ ਹੋਇਆ। ਕਰੋੜਾਂ ਰੁਪਏ ਲੋਕਾਂ ਦੇ ਇਹਨਾਂ ਨੇ ਪੈਸੇ ਵੇਸਟ ਕਰਤੇ। ਜੇ ਹੈਰੀਟੇਜ ਸਟਰੀਟ ਬਣਾਈ ਇਹਨਾਂ ਨੇ ਦਰਬਾਰ ਸਾਹਿਬ ਦੇ ਲਾਗੇ, ਬਣਾਈ ਤੇ ਬਹੁਤ ਵਧੀਆ, ਪਰ ਪਾਣੀ ਦਾ ਨਿਕਾਸ ਹੀ ਨਹੀਂ ਗਾ ਉੱਥੇ। ਮੀਂਹ ਪੈਂਦਾ ਤੇ ਸਮੁੰਦਰ ਉੱਥੇ ਬਣ ਜਾਂਦਾ। ਇਹਨਾਂ ਨੂੰ ਤਾਂ ਅਕਲ ਹੀ ਨਹੀਂ ਆ। ਵੇਖੋ, ਅਨਪੜ੍ਹਾਂ ਦੀ ਸਰਕਾਰ ਵਾ, ਨਾ ਕੋਈ ਲੈਣਾ ਨਾ ਦੇਣਾ, ਖੋਤੇ ਹੈਗੇ ਆ, ਨਾ ਇਹਨਾਂ ਨੂੰ ਪਤਾ ਲੱਗਦਾ ਕੀ ਪੈਸੇ, ਬਸ ਪੈਸੇ ਖਾ ਕੇ ਤੇ ਆਪਣੇ ਘਰ ਹੀ ਭਰੇ, ਇਹਨਾਂ ਨੂੰ ਕੁਝ ਨਹੀਂ ਕੀਤਾ। ਔਜਲਾ ਵੇ ਇਹੋ ਜਿਹੇ ਬੰਦੇ ਸਾਨੂੰ ਵਿਖਣ ਦੇ ਹਾਲੇ ਤੱਕ, ਜਿਹੜੇ ਲੋਕਾਂ ਦੇ ਘਰਾਂ ਤੱਕ ਜਾ ਰਹੇ ਆ, ਲੋਕਾਂ ਦਾ ਕੰਮ ਕਰਦੇ ਪਏ ਆ, Amritsar ਵਾਸਤੇ ਸੋਚਦੇ ਪਏ ਆ। ਬਹੁਤ ਕੁਝ ਉਹਨਾਂ ਨੇ ਕੀਤਾ। ਪੁੱਲ ਪੁੱਲ ਵੀ Amritsar ਦੇ ਵਿੱਚ ਉਹਨਾਂ ਨੇ ਸ਼ੁਰੂ ਕਰਾਏ ਆ।
ਜੇ ਗੱਲ ਕੀਤੀ ਜਾਏ ਭਾਜੀ ਆਪਣੇ ਭਾਜਪਾ ਆਗੂ ਦੀ, ਜਿਹੜੇ ਭਾਜਪਾ ਉਮੀਦਵਾਰ ਨੇ ਜਿਹੜੇ ਤਰਨਜੀਤ ਸਿੰਘ ਸੰਧੂ, ਕੈਨੇਡਾ ਤੋਂ ਅੰਬੈਸਡਰ ਵੀ ਰਹੇ ਨੇ, ਬਹੁਤ ਪੜ੍ਹੇ ਲਿਖੇ ਸੂਝਵਾਨ ਬੰਦੇ ਨੇ, ਉਹਨਾਂ ਬਾਰੇ ਕੀ ਕੀ ਕਹਿਣਾ?
ਭਾਜੀ, ਜੇ ਪੜ੍ਹਿਆ ਲਿਖਿਆ ਬੰਦਾ ਹੀ ਕਾਮਯਾਬ ਹੋਵੇ ਨਾ ਤੇ ਮਿਸਤਰੀ ਕੋਠੀ ਨਾ ਬਣਾ ਸਕਦਾ, ਫਿਰ ਪੜ੍ਹਦਾ ਹੀ। ਮਿਸਤਰੀ ਜਿਹੜਾ ਹੁੰਦਾ ਨਾ, ਉਹ ਅਨਪੜ੍ਹ ਹੁੰਦਾ, ਪਰ ਇੱਟਾਂ ਲਾ ਕੇ ਨਾ ਤੇ ਉਹਨੂੰ ਇਹ ਪਤਾ ਹੁੰਦਾ ਕਿ ਮੈਂ ਕੋਠੀ ਤਿਆਰ ਕਰਨੀ। ਮੈਂ ਇਹਨੂੰ ਤਾਂ ਪਤਾ ਹੀ ਕੱਖ ਨਹੀਂ ਆ। ਇਹ ਐਮਪੀ ਹੋ ਕੇ ਤੇ ਲੋਕਾਂ ਦੀ ਗਲੀਆਂ ਵੇਖਣ ਡਿਆ ਕਿ ਇਹ ਕੰਮ ਹੈਗਾ ਕਾਰਪੋਰੇਸ਼ਨ ਦਾ, ਐਮਪੀ ਦਾ ਕੰਮ ਹੈਗਾ ਸੈਂਟਰ ਦਾ ਕਿ ਕੋਈ ਚੰਗੇ ਪ੍ਰੋਜੈਕਟ ਲੈ ਕੇ ਦੇਵੇ ਪੰਜਾਬ ਨੂੰ, Amritsar ਨੂੰ, ਜਿੱਥੇ Amritsar 'ਚ ਇਲੈਕਸ਼ਨ ਲੜ ਰਿਹਾ। ਇਹ 5 ਸਾਲਾਂ ਬਾਅਦ ਇਹਨੂੰ Amritsar ਦਾ ਚੇਤਾ ਆਇਆ। ਸਾਰੀ ਉਮਰ ਉਹਦੀ ਲੰਘ ਗਈ ਅੰਬੈਸਡਰ ਦੇ ਵਿੱਚ, ਇਹਨੇ Amritsar ਦੇ ਵਾਸਤੇ ਕੀਤਾ ਕੀ? ਇੱਕ ਚੀਜ਼ ਵੀ ਗਿਣਾ ਦੇ ਕਿ ਮੈਂ Amritsar ਵਾਸਤੇ ਇਹ ਪ੍ਰੋਜੈਕਟ ਲੈ ਕੇ ਆਇਆ ਹਾਂ ਤੇ ਮੈਂ ਤਾਂ ਮੰਨਾਂ। ਇੱਕ ਵੀ ਇੱਕ ਪੰਜ ਪੈਸੇ ਦਾ ਕੰਮ ਨਹੀਂ। ਇਹ ਪੰਜਾਬ ਨੂੰ ਸਿਰਫ ਮਾਰਨ ਤੇ ਤੁਲੇ ਆ।
ਬਾਰਡਰ ਤੇ ਪਾਕਿਸਤਾਨੀ ਸੀਮਟ ਆਉਂਦਾ ਸੀ, ਕਿੰਨਾ ਵਪਾਰ ਚੱਲਦਾ ਸੀ। ਪੰਜਾਬ Amritsar ਵਾਸਤੇ ਇੱਕ ਵਧੀਆ ਚੀਜ਼ ਸੀ। ਇਹਨਾਂ ਨੇ ਪਾਕਿਸਤਾਨ ਦਾ ਵਪਾਰ ਬੰਦ ਕਰਕੇ Amritsar ਦਾ ਲੱਕ ਤੋੜਿਆ। ਆਮ ਜਿਹੜਾ ਗਰੀਬ ਬੰਦਾ ਵਾ ਉਹਨੂੰ ਮਾਰਿਆ। 50,000 ਤੋਂ ਲੈ ਕੇ ਲੱਖ ਬੰਦਾ ਉੱਥੇ ਕੰਮ ਕਰਦਾ ਸੀ ਬਾਰਡਰ ਤੇ, ਉਹ ਸਾਰੇ ਬੇਰੋਜ਼ਗਾਰ ਵਾ। ਅੱਜ ਟਰੱਕ ਯੂਨੀਅਨ ਵਾਲੇ ਉੱਥੇ ਵਿਚਾਰੇ ਰੋਂਦੇ ਫਿਰਦੇ ਇਹਨਾਂ ਨੂੰ ਟਰੱਕ ਲੋਕਾਂ ਦੇ ਵੇਖ ਕੇ। ਇਹਨਾਂ ਟਰਾਂਸਪੋਰਟ ਵੀ ਸਾਰੀ ਮਾਰਤੀ, ਇਹਨਾਂ ਨੇ ਬੇੜਾ ਗਰਕ ਕਰਤਾ। ਬੀਜੇਪੀ ਅਕਾਲੀ ਦਲ ਦੀ ਸਰਕਾਰ ਸੀ, ਗੱਠ ਜੋੜ ਸੀ ਇਹਨਾਂ ਦਾ, ਇਹਨਾਂ ਨੇ ਤੇ ਸੱਤਿਆਨਾਸ਼ ਕਰਤਾ Amritsar ਦਾ। ਇਹਨਾਂ ਨੂੰ ਵੋਟਾਂ ਨਾ ਹੀ ਪਾਈ ਜਾਣ।
ਜੇ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਨੂੰ ਆਪਣੇ ਮੰਤਰੀ ਉਤਾਰੇ ਗਏ ਨੇ, ਇਸ ਵਾਰ ਕੁਲਦੀਪ ਸਿੰਘ ਧਾਲੀਵਾਲ ਖਲੋਤੇ, ਕਿਸ ਤਰ੍ਹਾਂ ਵੇਖਦੇ ਹੋ ਉਹਨਾਂ ਨੂੰ?
ਦੇਖੋ ਜੀ, ਧਾਰੀਵਾਲ ਸਾਹਿਬ ਦੀ ਤੇ ਮੈਂ ਗੱਲ ਕਹੂੰਗਾ ਕਿ ਉਹਨਾਂ ਨੂੰ ਵੇ ਪਹਿਲੇ ਪਿੱਛੇ ਮੈਂ ਸੁਣਿਆ ਹਾਂ ਕਿ ਇਹ ਕਿਤੇ ਔਜਲਾ ਸਾਹਿਬ ਦੀ ਰੈਲੀ ਹੋਣ ਡਈ ਤੇ ਬਾਹਰ ਇਹਨਾਂ ਗੋਲੀਆਂ ਚਲਵਾਤੀਆਂ। ਇਹਨਾਂ ਨੂੰ ਤੇ ਆਪਣੀ ਹਾਰ ਬਰਦਾਸ਼ਤ ਨਹੀਂ ਹੋਣ ਡਈ ਤੇ ਗੁੰਡਾਗਰਦੀ ਵੇਖੋ, ਸਭ ਤੋਂ ਪਹਿਲੇ ਇਹਨਾਂ ਨੇ ਸਿੱਧੂ ਮੂਸੇਵਾਲੇ ਦੀ ਜਿਹੜੀ ਸਿਕਿਉਰਿਟੀ ਇਹਨਾਂ ਨੇ ਉਹ ਰਿਲੀਜ਼ ਕਰਕੇ ਤੇ ਉਹ ਵਾਇਰ ਕਰਤੀ ਕਿ ਆਪਾਂ ਸਿਕਿਉਰਿਟੀ ਵਾਪਸ ਲੈ ਲਈ, ਉਹਨਾਂ ਮਰਵਾਤਾ। ਸੰਦੀਪ ਨੰਗਲ ਅੰਬੀਆਂ ਉਹ ਮਰਵਾਤਾ। ਉਸ ਤੋਂ ਬਾਅਦ ਦੀਪ ਸਿੱਧੂ ਇਹਨਾਂ ਨੇ ਮਰਵਾਤਾ। ਵੇਖੋ, ਇਹਨਾਂ ਨੇ ਸ਼ੁਭਦੀਪ ਹੁਣ ਵਿਚਾਰਾ ਬਾਰਡਰ ਤੇ ਹਰਿਆਣੇ ਦੇ ਵਾਲਿਆਂ ਨੇ ਗੋਲੀ ਮਾਰ ਕੇ ਇੱਧਰ ਮੁੰਡਾ ਪੰਜਾਬ ਦੇ ਵਿੱਚ, ਇਹਨਾਂ ਨੇ ਹਜੇ ਤੱਕ ਉਹ ਕਾਰਵਾਈ ਨਹੀਂ ਕੀਤੀ। ਇਹਨਾਂ ਤੋਂ ਆਪਾਂ ਉਮੀਦ ਕੀ ਰੱਖਦੇ ਹਾਂ? ਇਹ ਫੇਲੀਅਰ ਸਰਕਾਰ ਵਾ। ਇਹ ਸ਼ਰਾਬ ਪੀ ਕੇ ਵੇਖੋ ਪੱਗ ਦਾ ਬਈ ਜਿਹੜਾ ਪੱਗ ਬੰਨੀ ਆ ਤੇ ਸਿਰ 'ਚ ਪਾਣੀ ਪਾਈ ਜਾਂਦਾ ਵਾ। ਇਹ ਤੋਂ ਵੱਡਾ ਬੇਵਕੂਫ ਆਪਣਾ ਸੀਐਮ ਕੀ ਹੋਊਗਾ? ਵੇਖੋ, ਇਹਨੇ ਪੰਜਾਬ ਦਾ ਬੇੜਾ ਕਰਤਾ। ਪੀ ਕੇ ਸ਼ਰਾਬ ਉਹਨੂੰ ਸਮਝ ਕੁਝ ਨਹੀਂ ਲੱਗਦੀ, ਰਾਤੀ ਬਿਆਨ ਕੁਝ ਦਿੰਦਾ ਤੇ ਸਵੇਰੇ ਉਹਨੂੰ ਭੁੱਲ ਜਾਂਦਾ। ਪਹਿਲੇ ਕਹਿੰਦਾ ਐਨਓਸੀਆਂ ਮੈਂ ਖੋਲਤੀਆਂ ਤੇ ਐਨਓਸੀ ਬਾਈ ਕਿਹੜੀਆਂ ਕੀਤੀਆਂ ਜੀ? ਲਾਲ ਲਕੀਰ ਦੀਆਂ। ਉਹ ਤਾਂ ਪਹਿਲੇ ਹੀ ਬੰਦ ਵਾ, ਉਹਦਾ ਕੋਈ ਲੈਣਾ ਦੇਣਾ ਨਹੀਂ, ਇਹਨੂੰ ਪਤਾ ਹੀ ਕੱਖ ਨਹੀਂ ਲੱਗਦਾ। ਐਵੇਂ ਆਪਾਂ ਬਹੁਤ ਫਸ ਗਏ ਆ ਜੀ ਇਹਨਾਂ ਤੋਂ, ਸਾਨੂੰ ਪੰਜਾਬ ਨੂੰ ਬਚਾਇਆ ਜਾਵੇ।
ਜੀ ਸਾਨੂੰ ਹੋਰ ਵੀ ਲੋਕ ਮੌਜੂਦ ਨੇ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ, ਕੀ ਸਰਕਾਰ ਵੇਖਣਾ ਚਾਹੁੰਦੇ ਇਸ ਵਾਰ?
ਸਰ, ਇਸ ਵਕਤ ਆਪਾਂ ਕਾਂਗਰਸ ਦੀ ਸਰਕਾਰ ਵੇਖਣਾ ਚਾਹੁੰਦੇ, ਕਿਉਂਕਿ ਸੱਤਾ ਪਰਿਵਰਤਨ ਬਹੁਤ ਜ਼ਰੂਰੀ ਹੈ। ਕਿਉਂਕਿ ਆਪਾਂ ਦੇਖਿਆ ਜਿਵੇਂ ਚੰਡੀਗੜ੍ਹ 'ਚ ਇਹਨਾਂ ਨੇ ਕੀ ਕੀਤਾ, 10 ਸਾਲ ਰਾਜ ਕਰਨ ਤੋਂ ਬਾਅਦ ਤੁਸੀਂ ਇਹੋ ਜਿਹੇ ਘਿਨਾਉਣੇ ਕੰਮ ਕਰਨ ਦੇ। ਉਸ ਤੋਂ ਬਾਅਦ ਦਿੱਲੀ 'ਚ ਤੁਸੀਂ ਦੇਖ ਲਓ, ਮੇਅਰ ਦੇ ਚੁਣਾਵ 'ਚ ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਕੀ ਕੀਤਾ ਜੀ? ਮਹਿੰਗਾਈ, ਬੇਰੁਜ਼ਗਾਰੀ ਤੇ ਭ੍ਰਸ਼ਟਾਚਾਰੀ ਦੀ ਗੱਲ ਕਰਕੇ ਇਹਨਾਂ ਨੇ 2014 ਦੇ ਸਰਕਾਰ ਬਣਾਈ। ਅੱਜ ਇਹ ਬਿਲਕੁਲ ਉਹਦੇ ਉਲਟ ਹੋ ਗਏ ਨੇ। ਮਹਿੰਗਾਈ ਵੇਖ ਲਓ, 450 ਵਾਲਾ ਸਿਲੰਡਰ 1200 ਰੁਪਈਏ ਚਲਾ ਗਿਆ। 52 ਲੀਟਰ ਜਿਹੜਾ 52 ਰੁਪਏ ਪੈਟਰੋਲ ਸੀ, ਉਹ ਕਿੱਥੇ ਚਲਾ ਗਿਆ? 100 ਦੇ ਪਾਰ ਚਲਾ ਗਿਆ। ਪੈਟਰੋਲ ਦੀ ਗੱਲ ਕਰ ਲਓ, ਹੈਂ, ਮਹਿੰਗਾਈ ਦੇਖ ਲਓ, ਦਾਲ ਸਬਜ਼ੀਆਂ ਦੇ ਰੇਟ ਵੇਖ ਲਓ ਕਿੱਥੇ ਤੋਂ ਕਿੱਥੇ। ਭ੍ਰਸ਼ਟਾਚਾਰੀ ਸਾਰੇ ਇਹਨਾਂ ਨੇ ਆਪਣੀ ਪਾਰਟੀ 'ਚ ਕੈਂਡੀਡੇਟ ਬਣਾਤੇ।
ਜੇ ਗੱਲ ਕੀਤੀ ਜਾਵੇ ਹਰ ਇੱਕ ਪਾਰਟੀ ਨੂੰ ਨਸ਼ੇ ਨੂੰ ਮੁੱਦਾ ਲੈ ਕੇ ਮੰਨਿਆ ਗਿਆ, ਹਰ ਇੱਕ ਪਾਰਟੀ ਜਦੋਂ ਵਿਧਾਨ ਸਭਾ ਇਲੈਕਸ਼ਨ ਉਦੋਂ ਨਸ਼ੇ ਨੂੰ ਲੈ ਕੇ ਚੱਲੀ ਸੀ ਸਰਕਾਰਾਂ, ਹੁਣ ਵੀ ਨਸ਼ੇ ਨੂੰ ਮੁੱਦਾ ਲੈ ਕੇ ਜਾਂਦਾ, ਕਿਸ ਤਰ੍ਹਾਂ ਵੇਖਦੇ ਜੀ?
ਸਰ, ਨਸ਼ਾ Amritsar ਇੱਕ ਬਹੁਤ ਵੱਡਾ ਮੁੱਦਾ ਹੈ, ਉਹਦੇ 'ਚ ਸਾਰੀਆਂ ਸਰਕਾਰਾਂ ਫੇਲ ਹੋਈਆਂ ਆ। ਨਸ਼ਾ ਕੰਟਰੋਲ ਕੋਈ ਨਹੀਂ ਕਰ ਪਾ ਰਿਹਾ, ਨਸ਼ਾ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ। ਤੇ ਹੁਣ ਤੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਆਪਣੀ ਪਾਰਟੀ ਦੇ ਸਾਂਸਦ ਰਾਘਵ ਚੱਢਾ ਜੀ ਤੇ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਦੇ ਲਾਏ ਹੋਏ ਪੁਲਿਸ ਅਧਿਕਾਰੀ ਨਸ਼ਾ ਵਿਕਾਉਂਦੇ ਆ। ਤੇ ਮੈਂ ਇਹਨਾਂ ਨੂੰ ਚਾਹੁੰਦਾ, ਪਹਿਲੇ ਆਪਣੇ ਤੁਸੀਂ ਐਮਐਲਏ ਨੂੰ ਜਵਾਬ ਤਾਂ ਦਿਓ ਜਿਹੜਾ ਤੁਹਾਡੇ ਤੇ ਆਪਣੇ ਇਲਜ਼ਾਮ ਲਾ ਰਿਹਾ। ਇਸ ਵਕਤ ਪੰਜਾਬ ਵਿੱਚ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਆ ਤੇ ਗੁੰਡਾਗਰਦੀ।
ਬਿਲਕੁਲ ਜੀ, ਆਪਣੇ ਨਾਲ ਹੋਰ ਵੀ ਲੋਕ ਮੌਜੂਦ ਹੈ, ਆਪਾਂ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਭਾਈ, ਕੀ ਨਾਂ ਜੀ ਤੁਹਾਡਾ ਜੀ?
ਮੇਰਾ ਨਾਮ ਮੁਕੇਸ਼ ਠਾਕੁਰ ਭਾਜੀ।
ਤੇ ਜੀ ਕੀ ਕਹਿਣਾ ਚਾਹੁੰਦੇ, ਲੋਕ ਸਭਾ ਚੋਣਾਂ 1 ਜੂਨ ਨੂੰ ਹੋ ਜਾ ਰਹੀ ਹੈ, ਕਿਹੜੀ ਸਰਕਾਰ ਵੇਖਣਾ ਚਾਹੁੰਦੇ ਜੀ?
ਸਰਕਾਰ ਦੇਖੋ, ਅਸੀਂ ਤੇ ਕਹਿੰਦੇ ਆ ਕਿ ਚੰਗਾ ਬੰਦਾ ਕੋਈ ਆਵੇ, ਮੌਜੂਦਾ ਪੜ੍ਹਿਆ ਲਿਖਿਆ ਬੰਦਾ ਆਵੇ, ਜਿਹੜਾ ਸਾਰੇ Amritsar ਸਾਡੇ ਨੁਹਾਰ ਬਦਲੇ। ਤੇ ਅਸੀਂ ਤੇ ਇਹੀ ਚਾਹੁੰਦੇ ਆ ਕਿ ਚੰਗੀ ਸਰਕਾਰ ਚਾਹੀਦੀ ਸਾਨੂੰ, ਮਤਲਬ ਕਿ ਉੱਪਰ ਜਿਹੜਾ ਬਦਲਾਵ ਚਾਹੀਦਾ ਭਾਜੀ, ਉੱਪਰ ਬਦਲਾਵ ਚਾਹੀਦਾ। ਮੋਦੀ ਸਾਹਿਬ ਨੇ ਜੋ ਕਿਹਾ ਸੀ 2 ਕਰੋੜ ਰੋਜ਼ਗਾਰ ਦੇਵਾਂਗਾ, ਕਾਲਾ ਧਨ ਲੈ ਕੇ ਆਵਾਂਗਾ, ਠੀਕ ਹੈ ਜੀ, 15-15 ਲੱਖ ਰੁਪਈਆ ਅਕਾਊਂਟ ਤੇ ਪਾ ਦਾਂਗਾ, ਉਹ ਕੁਛ ਨਹੀਂ ਆਇਆ। ਅੱਜ ਜੁਮਲੇ ਦਿਖਾਤੇ ਉਹਨਾਂ ਨੇ ਸਾਰੇ। ਅਸੀਂ ਇਹੀ ਚਾਹੁੰਦੇ ਹਾਂ, ਬਦਲਾਵ ਚਾਹੁੰਦੇ ਹਾਂ। 10 ਸਾਲ ਬਹੁਤ, 10 ਸਾਲ ਦੇ ਦਿੱਤੇ ਮੋਦੀ ਸਾਹਿਬ ਨੂੰ, ਹੁਣ ਮੋਦੀ ਸਾਹਿਬ ਸਾਨੂੰ ਨਹੀਂ ਚਾਹੀਦੇ। ਤੇ Amritsar ਦੇ ਵਿੱਚ ਜਿਹੜਾ ਬੰਦਾ ਉਹ ਚਾਹੀਦਾ ਮੌਜੂਦਾ ਸਾਨੂੰ, ਮਤਲਬ ਕਿ ਲੋਕਲ ਬੰਦਾ ਹੋਵੇ ਜਿਹੜਾ ਪ੍ਰੈਫਰ ਕਰਦਾ, ਉਹ ਨਹੀਂ ਕਿ ਅਮਰੀਕਾ ਦਾ ਅੰਬੈਸਡਰ ਆ ਜਾਵੇ ਇੱਥੇ ਤੇ ਬਾਅਦ ਚੋਂ ਲੱਭਣ ਚੱਲ ਜਾਓ, ਦਿੱਲੀ ਚਲਾ ਗਿਆ। ਜਿਹੜੇ ਇੱਥੇ ਮੌਜੂਦਾ ਪਹਿਲੇ ਹੋ ਕੇ ਗਏ ਨੇ, ਜੇਤਲੀ ਸਾਹਿਬ ਸੀ, ਮੰਤਰੀ ਬਣ ਕੇ ਆਏ ਪਹਿਲੇ, ਉਸ ਤੋਂ ਬਾਅਦ ਸੋਢੀ ਸਾਹਿਬ ਆਏ, ਉਹ ਵੀ ਮੰਤਰੀ ਬਣ ਗਏ। ਲੇਕਿਨ ਜੇ Amritsar ਦਾ ਕਰਨਾ ਸੀ ਤਾਂ ਸੁਧਾਰ ਜੂਵੇ ਜਿੱਤ ਕੇ ਕਰਨਾ ਸੀ, ਮੰਤਰੀ ਬਣ ਕੇ ਕੋਈ ਨਹੀਂ ਸੁਧਾਰ ਕਰ ਸਕਦਾ। ਇਹ ਕੀ ਮਤਲਬ ਹੈਗਾ? ਮੰਤਰੀ ਬਣ ਕੇ ਵੀ ਸੁਧਾਰ ਕਰ ਸਕਦਾ ਸੀ ਨਾ। ਇਹ ਗੱਲਾਂ ਕਹਿਣ ਵਾਲੀਆਂ ਕਿ ਤੁਸੀਂ ਜਾ ਕੇ ਮੰਤਰੀ ਬਣ ਜਾਣਾ। ਇਸ ਵੇਲੇ ਸਰਕਾਰ ਇਹਨਾਂ ਦੀ ਹਿੱਲੀ ਪਈ ਹੈ ਤੇ ਇਹ ਸਰਕਾਰ 10 ਸਾਲ ਦੇ ਵਿੱਚ ਇਹਨਾਂ ਨੇ ਬਹੁਤ ਜਿਹੜਾ ਕੰਮ ਕਰਨਾ ਨਹੀਂ ਕੀਤਾ। ਸਿਲੰਡਰ ਦੇ
ਜੇ ਗੱਲ ਕੀਤੀ ਜਾਵੇ ਰਾਮ ਮੰਦਿਰ ਦਾ ਮੁੱਦਾ ਵੀ ਮੇਨ ਮੰਨਿਆ ਜਾ ਰਿਹਾ।
ਰਾਮ ਮੰਦਿਰ ਇਹਨਾਂ ਨੇ ਬਣਾਇਆ, ਠੀਕ ਹੈ ਬਣਾਇਆ, ਅਸੀਂ ਵੀ ਸਤਿਕਾਰ ਕਰਦੇ ਹਾਂ, ਲੇਕਿਨ ਇਹਨੂੰ ਪੋਲਰਾਈਜ਼ ਨਹੀਂ ਕਰਨਾ ਚਾਹੀਦਾ। ਹਿੰਦੂ ਮੁਸਲਮ ਕਰ ਰਹੇ ਨੇ ਤੇ ਰਾਮ ਜੀ ਹਮ ਲੈ ਕੇ ਆਏ ਆ, ਔਰ ਰਾਮ ਜੀ ਦੇ ਅਸੀਂ ਰਾਮ ਜੀ ਨੇ ਸਾਨੂੰ ਲਿਆਂਦਾ ਕਿ ਰਾਮ ਜੀ ਤੁਹਾਨੂੰ ਲੈ ਕੇ ਆਏ ਹੋ? ਇਹ ਕੀ ਮਤਲਬ ਹੈਗਾ? ਮਤਲਬ ਕਿ ਜਾਣ ਕੇ ਲੋਕਾਂ ਨੂੰ ਪੋਲਰਾਈਜ਼ ਕਰ ਰਹੇ ਨੇ ਕਿ ਇੱਕ ਹਿੰਦੂ ਕਮਿਊਨਿਟੀ, ਹੁਣ ਕਿਸਾਨ ਨੇ 750 ਕਿਸਾਨ ਮਰ ਗਿਆ ਜੀ ਉੱਥੇ, ਠੀਕ ਹੈ ਜੀ, ਉਹ ਕੋਈ ਪਾਕਿਸਤਾਨੋਂ ਆਏ ਸੀ? ਐਡੇ ਐਡੇ ਵੱਡੇ ਇਹਨਾਂ ਨੇ ਮੇਖਾਂ ਗੱਡਤੀਆਂ ਉੱਥੇ। ਤੇ ਜਾਣ ਦੋ ਦਿੱਲੀ ਜਾ ਕੇ ਕੀ ਹੋਣਾ? ਕੀ ਗੱਲ ਤੇ ਕਰੋ ਉਹਨਾਂ ਨਾਲ, ਗੱਲ ਕਰੋ। ਅਡਾਨੀ ਤੇ ਅੰਬਾਨੀ ਨੂੰ 16 ਲੱਖ ਕਰੋੜ ਰੁਪਈਆ ਇਹਨਾਂ ਨੇ ਮਾਫ ਕਰਤਾ। ਉਹ ਕਿਹੜੀ ਗੱਲ ਦਾ ਮਾਫ ਕਰਤਾ ਜੀ ਦੱਸੋ? ਉਹ ਭੁੱਖੇ ਨੰਗੇ ਗਏ ਸੀ? ਇਹ ਕੋਈ ਕਾਰੋਬਾਰ ਨਹੀਂ ਕਰ ਰਹੇ। ਕਿਸਾਨਾਂ ਨੂੰ ਜਿਹੜੇ ਮੰਗਦੇ ਪਏ, ਜਦ ਜਦ ਮੋਦੀ ਸਾਹਿਬ ਨੇ ਕਿਹਾ ਕਿ ਅਸੀਂ MSP ਦੇਵਾਂਗੇ ਤੁਹਾਨੂੰ 2014 ਤੇ, ਔਨ ਰਿਕਾਰਡ ਹੈਗਾ ਜੀ, ਮੀਡੀਆ 'ਚ ਵੀ ਰਿਕਾਰਡ ਹੈ ਸਭ ਕੁਝ। ਤੇ ਪਹਿਲੇ ਕਹਿੰਦੇ ਕਿਉਂ? ਛਲਾਵੇ ਦਿਖਾ ਰਹੇ ਨੇ। ਹੁਣ ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਬਦਲਾਅ ਹੋਣਾ ਚਾਹੀਦਾ ਤੇ ਇੱਥੇ ਮੌਜੂਦਾ ਜਿਹੜਾ ਔਜਲਾ ਸਾਹਿਬ ਸਾਨੂੰ ਡਿਜ਼ਰਵ ਕਰ ਰਹੇ ਨੇ, ਜਿਹੜੇ ਸਾਡੇ ਹਰ ਦੁੱਖ ਸੁੱਖ ਵਿੱਚ ਸਾਡੇ ਵਿੱਚ ਵਿਚਰਦੇ ਨੇ। ਉਹਨਾਂ ਨੇ ਜਾਲ ਵਿਛਾਤਾ, ਸਾਰੇ ਪੁੱਲਾਂ ਦਾ ਜਾਲ ਵਿਛਾਤਾ ਜੀ। ਚੰਗੀ ਨੁਹਾਰ ਯੂਕਰੇਨ ਦੇ ਵਿੱਚ ਉਹ ਬੰਦੇ ਛੁਡਾ ਕੇ ਲੈ ਕੇ ਆਏ ਨੇ, ਮਲੇਸ਼ੀਆ ਤੋਂ ਬੰਦੇ ਛੁਡਾ ਕੇ ਲਿਆਏ ਨੇ। ਅਸੀਂ ਤੇ ਇਹੀ ਕਹਿੰਦੇ ਹਾਂ, ਗੁਰੂ ਨਾਨਕ ਹਸਪੀਟਲ ਇਹਨਾਂ ਨੇ ਮਸ਼ੀਨਾਂ ਦਾ, ਐਕਸਰੇ ਮਸ਼ੀਨਾਂ, ਅਲਟਰਾਸਾਊਂਡ ਮਸ਼ੀਨਾਂ ਦਾ ਸਾਰਾ ਜਾਲ ਵਿਛਾਇਆ। ਕਾਫੀ ਇਹਨਾਂ ਨੇ ਸੁਧਾਰ ਕੀਤੇ ਨੇ। ਮਤਲਬ ਕਹਿਣ ਦਾ ਮਤਲਬ ਕਿ ਔਜਲਾ ਸਾਹਿਬ ਡਿਜ਼ਰਵ ਕਰਦੇ ਸਭ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ, ਆਪਾਂ ਗੱਲਬਾਤ ਕਰਾਂਗੇ। ਹਾਂਜੀ ਭਾਈ, ਕੀ ਨਾਂ?
ਮੇਰਾ ਨਾਮ ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ, ਲੋਕ ਸਭਾ ਚੋਣਾਂ 1 ਜੂਨ ਨੂੰ ਹੋਣ ਜਾ ਰਹੀਆਂ, ਕਿਸ ਤਰ੍ਹਾਂ ਦਾ ਬਦਲਾਅ ਵੇਖਣਾ ਚਾਹੁੰਦੇ ਹੋ?
ਇਸ ਵਾਰ ਬਦਲਾਵ ਹੋਣਾ ਪੂਰੇ ਦੇਸ਼ ਦੇ ਵਿੱਚ, ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ ਔਰ ਲੋਕ ਜਿਹੜਾ ਵਾ ਅੱਜ ਲੜਾਈ ਚੱਲ ਰਹੀ ਸੰਵਿਧਾਨ ਨੂੰ ਬਚਾਉਣ ਦੀ। ਪੰਜਾਬ ਦੀ ਗੱਲ ਜੇਕਰ ਕਰੀਏ ਤੇ ਪੰਜਾਬ ਦੇ ਤੇ ਇੱਕ ਮਨ ਹੀ ਬਣਾ ਲਿਆ, ਪੰਜਾਬ ਦੇ ਨਾਲ ਜੋ ਕੁਝ ਹੋਇਆ ਉਹ ਲੋਕਾਂ ਨੇ ਵੇਖਿਆ ਕਿੱਡੇ ਕਿੱਡੇ ਕਿੱਲ ਲਾਤੇ ਬਾਰਡਰਾਂ ਤੇ, ਸਾਨੂੰ ਇਦਾਂ ਬਣਾਤਾ ਕਿ ਜਿੱਦਾਂ ਅਸੀਂ ਮਤਲਬ ਆਪਣੇ ਦੇਸ਼ ਦਾ ਇੱਕ ਹਿੱਸਾ ਹੀ ਨਹੀਂ ਹੁੰਦੇ। ਜਦੋਂ ਕੁਰਬਾਨੀਆਂ ਦੀ ਗੱਲ ਆਉਂਦੀ, ਸ਼ਹਾਦਤਾਂ ਦੀ ਗੱਲ ਆਉਂਦੀ, ਤੇ ਉਦੋਂ ਸਭ ਤੋਂ ਅੱਗੇ ਪੰਜਾਬ, ਜਦੋਂ ਕਿਤੇ ਸੇਵਾ ਦੀ ਗੱਲ ਆਉਂਦੀ ਸਭ ਤੋਂ ਅੱਗੇ ਪੰਜਾਬ, ਤੇ ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਆਉਂਦੀ ਆ ਤੇ ਉਦੋਂ ਪੰਜਾਬ ਨੂੰ ਕੀ ਕਿਹਾ ਜਾਂਦਾ? ਸਾਨੂੰ ਸਾਡੀਆਂ ਪੱਗਾਂ ਵੇਖ ਕੇ ਕਿਹਾ ਜਾਂਦਾ ਖਾਲਿਸਤਾਨੀ ਨੇ, ਅੱਤਵਾਦੀ ਨੇ। ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੀਸ ਦਿੱਤਾ ਸੀ ਦਿੱਲੀ ਦੇ ਵਿੱਚ, ਤੇ ਉਹਨਾਂ ਨੇ ਤੇ ਇਸ ਚੀਜ਼ਾਂ ਨੂੰ ਪਰੇ ਕਰਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਿਆ ਸੀ ਤੇ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦਿੱਤਾ ਸੀ। ਪਰ ਅੱਜ ਸਾਡੇ ਨਾਲ ਇਹੋ ਜਿਹਾ ਵਿਤਕਰਾ ਕੀਤਾ ਜਾ ਰਿਹਾ ਦੇਸ਼ ਦੇ ਵਿੱਚ, ਤਾਨਾਸ਼ਾਹ ਰਵੱਈਏ ਵਾਲੀ ਸਰਕਾਰ ਨੇ ਇਹੋ ਜਿਹਾ ਮਾਹੌਲ ਬਣਾਤਾ ਪੰਜਾਬ ਦੇ ਵਿੱਚ, ਤੇ ਜਿਹੜਾ ਵਾ ਉਹ ਇਸ ਵਾਰ ਕਾਂਗਰਸ ਜਿਹੜੀ ਆਊ।
ਹਾਂਜੀ ਭਾਈ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਬਦਲਾਅ ਵੇਖਣਾ ਚਾਹੁੰਦੇ?
ਬਦਲਾਅ ਦੇ ਵੇਖੋ ਜੀ, ਅਸੀਂ ਤੇ ਇਹ ਗੱਲ ਕਹਿੰਦੇ ਆ ਵੀ SC OBC ਭਾਈਚਾਰੇ ਨੂੰ ਰੋਜ਼ਗਾਰ ਦੇਣਾ ਚਾਹੀਦਾ। ਆਟਾ ਦਾਲ ਸਕੀਮ ਨੂੰ ਤੇ ਵੇਖੋ ਕੀ ਕਰਨਾ ਜੀ, ਇਹਨਾਂ ਨੂੰ ਰੋਜ਼ਗਾਰ ਦੇਣ, ਇਹ ਆਪੋ ਆਪਣੇ ਪਰਿਵਾਰ ਪਾਲਣ। ਆਟਾ ਦਾਲ ਵਾਲੇ ਤੇ ਭਿਖਾਰੀਆਂ ਨੂੰ ਦੇਣ ਵਾਲੀ ਗੱਲ ਹੈ, ਅਸੀਂ ਭਿਖਾਰੀ ਥੋੜ੍ਹਾ ਕੋਈ। ਇਹਨਾਂ ਨੂੰ ਚਾਹੀਦਾ ਵੀ ਰੋਜ਼ਗਾਰ ਦੇਣ ਤੇ ਆਪੋ ਆਪਣਾ ਪਰਿਵਾਰ ਉਹ ਪਾਲ ਕੇ ਤੇ ਆਪਣਾ ਘਰ ਦਾ ਰੁਜ਼ਗਾਰ ਚਲਾ ਸਕਣ।
ਭਾਜਪਾ ਵੱਲੋਂ ਕਿਹਾ ਜਾ ਰਿਹਾ ਸੈਂਟਰ ਵੱਲੋਂ ਬਹੁਤ ਸਕੀਮਾਂ ਲਿਆਂਦੀਆਂ ਗਈਆਂ ਕਿ ਪੰਜਾਬ ਸਰਕਾਰ ਨੇ ਕੋਈ ਸਕੀਮ ਨਹੀਂ ਦਿੱਤੀ। ਸੈਂਟਰ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਕਾਫੀ ਸਕੀਮਾਂ ਜਿਹੜੀਆਂ ਪੰਜਾਬ 'ਚ ਚੱਲਣ ਡੀਆਂ ਨੇ।
ਸਕੀਮਾਂ ਕਿੱਥੋਂ ਚੱਲਣ ਦੀਆਂ, ਕਿਹਨੇ ਲਿਆਂਦੀਆਂ? ਕਿਸੇ ਨੇ ਵੀ ਨਹੀਂ ਲਿਆਂਦੀਆਂ। ਆ ਸਮੁੰਦਰੀ ਸਾਹਿਬ ਤੇ ਵੇਖੋ ਆਹ ਹਵਨ ਆਇਆ, ਇਹਨੇ 5 ਸਾਲ ਬਾਅਦ ਇਹਨੇ ਵੇਖੋ 4 ਤਰੀਕ ਤੋਂ ਬਾਅਦ ਵੈਸੇ ਡਾਰੀ ਮਾਰ ਜਾਣੀ, ਕੋਈ ਫਾਇਦਾ ਹੀ ਨਹੀਂ ਦੇਣਾ। ਇਹ ਤੇ ਐਵੇਂ ਝੂਠੇ ਵਾਅਦੇ ਕਰੀ ਜਾਂਦੇ ਆ, ਉਹ ਹੋ ਜਾਣਾ ਜੇ ਹੋ ਜਾਣਾ, ਕੋਈ ਇਹਨਾਂ ਦਾ ਫਾਇਦਾ ਨਹੀਂ ਹੈਗਾ। ਸਾਨੂੰ ਤਾਂ ਉਹ ਮਤਲਬ ਕੈਂਡੀਡੇਟ ਚਾਹੀਦਾ ਇੱਥੇ ਪੰਜਾਬ ਦੇ ਵਿੱਚ, Amritsar ਦੇ ਵਿੱਚ, ਵੀ ਜਿਹੜਾ ਲੋਕਾਂ ਦਾ ਦੁੱਖ ਸੁੱਖ ਵਿੱਚ ਭਾਈਵਾਲ ਹੋਵੇ, ਦੁੱਖ ਸੁੱਖ ਸਾਂਝਾ ਕਰਦਾ ਹੋਵੇ। ਅਸੀਂ ਤੇ ਇਸ ਕਰਕੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਉਹ ਚਾਹੀਦਾ ਤੇ ਉਹੀ ਉਮੀਦਵਾਰ ਇੱਕ ਜਿਤਾਵਾਂਗੇ।
ਇਹ ਸਨ Amritsar ਸ਼ਹਿਰ ਵਾਸੀ ਜਿਨ੍ਹਾਂ ਨੇ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਇਸ ਵਾਰ ਬਦਲਾਅ ਚਾਹੀਦਾ Amritsar ਦੇ ਵਿੱਚ, ਕਿਉਂਕਿ ਜਿਹੜੇ ਲੋਕ ਆ ਉਹ ਦੁਖੀ ਹੋਏ ਪਏ ਨੇ, ਕਿਉਂਕਿ ਉਹਨਾਂ ਕਿਹਾ ਕਿ ਭਾਜਪਾ ਸਰਕਾਰ ਨੇ, ਕੇਂਦਰ ਸਰਕਾਰ ਨੇ ਵਾਅਦੇ ਤੇ ਬੜੇ ਕੀਤੇ ਪਰ ਪੂਰਾ ਕੋਈ ਨਹੀਂ ਕੀਤਾ। ਇਸ ਵਾਰੀ ਬਦਲਾਅ ਜ਼ਰੂਰ ਹੋਣਾ ਚਾਹੀਦਾ। Amritsar ਤੋਂ ਕਹਿਣਾ ਮੈਂ ਮਣੀ ਦੇ ਨਾਲ ਲਲਿਤ ਸ਼ਰਮਾ ਰਿਪੋਰਟ, ETV Bharat.
Comment ਕਰਕੇ ਦੱਸੋ ਕਿ ਤੁਸੀਂ ਆਪਣੇ ਉਮੀਦਵਾਰ ਬਾਰੇ ਕੀ ਸੋਚਦੇ ਹੋ, ਆਪਣੇ ਹਲਕੇ ਬਾਰੇ ਕੀ ਸੋਚਦੇ ਹੋ ਅਤੇ ਪੂਰੀ ਪੰਜਾਬ ਦੀਆਂ ਸੀਟਾਂ ਬਾਰੇ ਤੁਹਾਡਾ ਕੀ ਵਿਚਾਰ ਹੈ, ਕਿਸ ਪਾਰਟੀ ਦੀ ਜਿੱਤ ਹੋਵੇਗੀ ਤੇ ਕਿਸ ਪਾਰਟੀ ਨੂੰ ਕਿੰਨੀਆਂ ਸੀਟਾਂ ਆਉਣਗੀਆਂ। ਤੁਸੀਂ ਜੁੜੇ ਰਹੋ ETV ਦੇ ਨਾਲ, ਮੈਨੂੰ ਦਿਓ ਇਜਾਜ਼ਤ, ਧੰਨਵਾਦ।